ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਪੂਰੀ ਬਰੀਡ ਕੁਆਲਿਟੀ ਵਾਲੀ, ਕੰਪੈਕਟ ਆਰਡਰ ਵਾਲੀ ਤੁਹਾਨੂੰ ਬੈੜ ਆਪਾਂ ਤਾਜੀ ਸੂਈ ਵੀ ਇਹ ਸੇਲ ਆ ਪਿਓਰ HF ਦੀ। ਇਹਦੇ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆ, ਕਿਹੜਾ ਸੂਆ ਸੂਈ ਆ ਤੇ ਕਿੰਨਾ ਕੁ ਦੁੱਧ ਪਾ ਦੂਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਪਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈ 9735500846, ਵੱਡੇ ਭਰਾ ਦਾ ਜੀ।
ਜਿਹੜੇ ਆਪਾਂ HF ਬੈੜ ਦੇਖੀ ਜਾਂਦੇ, ਸੂਆ ਬਾਈ ਜੀ ਕਿਹੜਾ ਸੂਈ ਆ?
ਇਹ ਵੀਰੇ ਦੂਜਾ ਸੂਆ, ਓਰੀਜਨਲ ਮੂੰਹ, ਓਰੀਜਨਲ ਛੇ ਦੰਦ ਆਈ ਹੈ ਜੀ।
ਰਾਈ ਨਾਲ ਦੂਜਾ ਸੂਆ ਤੇ ਲੇਵਾ ਪੂਰਾ ਫਾੜੀ ਵਾਲਾ।
ਜਮਾ ਵੀਰੇ ਪੂਰਾ ਫਿੱਟ ਫਿੱਟ ਲੇਵਾ ਜਮਾ।
ਠੀਕ ਹੈ, ਸੂਈ ਕਿੰਨਾ ਕੁ ਟਾਈਮ ਹੋ ਗਿਆ?
ਆ ਬਾਈ ਤੀਜਾ ਜਾਣਾ।
ਬੱਚਾ ਪਿੱਛੇ ਹੈਗਾ ਜਰਸੀ ਹਨਾ?
ਮਗਰ ਬੱਚੀ ਹੈ ਬਾਈ ਜਰਸੀ ਦੀ।
ਠੀਕ ਹੈ, ਜਰਸੀ ਬੱਚੀ, ਉਹ ਵੀ ਕਾਫੀ ਕਲਰ ਦੇ ਵਿੱਚ।
ਬਾਈ ਮੈਂ ਕਹਿੰਦਾ ਪੂਰੀ ਬਰੀਡ ਵਾਲੀ ਹੈ ਬੱਚੀ।
ਸੋ HF ਦੇ ਪੇਟੋਂ ਜਰਸੀ ਪੈਦਾ ਹੋਈ ਆ, ਇਹ ਕੁਛ ਨਾ ਕੁਛ ਕਰੂਗੀ। ਤੇ ਇਹ ਜਿਹੜੇ ਆਪਾਂ ਬੱਚੀ ਦੀ ਗੱਲ ਕਰੀਏ, ਮੰਨ ਕੇ ਚੱਲ ਵੀ ਸਾਰੇ ਗੁਣ ਇਹਦੇ ਵਿੱਚ ਆ ਗਏ ਹਨਾ?
ਸਾਰੇ ਹਾਂ ਬਾਈ, ਇੱਕ ਤਾਂ ਬੰਦੇ ਦਾ ਸ਼ੌਂਕ ਪੂਰਾ ਹੋ ਜੂਗਾ HF ਦਾ, ਦੂਜਾ ਸ਼ੌਂਕ ਪੂਰਾ ਹੋ ਜੂਗਾ ਅਗਲੇ ਆਪਣਾ ਜਰਸੀ।
ਠੀਕ ਹੈ, ਬਾਕੀ ਜਿਹੜਾ ਬੰਦਾ ਇਹਨੂੰ ਦੁੱਧ ਪਿਆਊਗਾ, ਨਾਲੇ ਦੁੱਧ ਦੀ ਪੈਦਾਵਾਰ ਤੇ ਨਾਲੇ ਫੈਟ ਦੋਨੇ ਗੁਣ ਆਉਣਗੇ।
ਉਹਨੇ ਕੁਛ ਨਹੀਂ ਬਣਨਗੇ ਬਾਈ।
ਠੀਕ ਹੈ, ਦੰਦੋਂ ਕਿਵੇਂ ਆ? ਛੇ ਦੰਦ।
ਛੇ ਦੰਦ ਆ ਬਾਈ, ਆਪਾਂ ਚੈੱਕ ਵੀ ਕਰਾ ਲਾ ਮੂਹਰੇ ਪੂਰੇ ਸਹੀ
ਸੋ ਦੰਦੋਂ ਛੇ ਦੰਦ ਦਾ ਬਿਲਕੁਲ ਜੈਨੂਅਨ। ਸੁਆਹ ਦੇਖੋ ਜਮਾ ਕੰਨੀਆਂ ਖੜੀਆਂ।
ਕੰਨੀਆਂ ਕੰਨੀਆਂ ਖੜੀਆਂ ਨੇ ਬਾਈ ਜੀ ਦੁੱਧ ਵਾਲੀ।
ਹਲੇ ਕੰਨੀਆਂ ਖੜੀਆਂ ਨੇਗੀਆਂ ਦੇ।
ਜਾਇਜ਼ ਗੱਲ ਆ। ਸੋ ਪੂਰੀ ਸਾਫ ਸੁਥਰੀ ਬਰੀਡ ਕੁਆਲਿਟੀ ਦੇ ਵਿੱਚ। ਇਹ ਕਿਹੜੇ ਸੀਮਨ ਦੇ ਕੋਈ ਪੁੱਛਿਆ ਕਿ ਨਹੀਂ ਪੁੱਛਿਆ ਆਪਾਂ?
ਬਾਈ ਸਾਰੇ A to Z card ਹੈਗਾ ਬੱਸੀ ਦਾ ਵੀ, ਇਹਦਾ ਵੀ ਆਪਣੇ ਕੋਲ ਸਾਰਾ ਇਹ ਪ੍ਰੋਪਰ ਕਾਰਡ ਆ ਬਾਈ ਇਹਦਾ।
ਠੀਕ ਹੈ, ਠੀਕ ਹੈ। ਇਹਦੇ ਫਿਰ ਫਾਰਮ ਚੋਂ ਲੱਗਦੀ ਆ ਜੀ, ਤੇ ਬੈੜ ਵੀ ਪੂਰੀ ਸਾਂਭ ਸੰਭਾਲ ਵਾਲੀ ਆਈ ਵੀ ਹੈ ਨਾ।
ਫਾਰਮ ਚ ਲਈ ਵੀ ਹੈ ਵੀਰੇ ਆਪਣੀ, ਪੂਰੀ ਸਮੀ ਪਲੀ ਵੀ ਹੈ ਬੜਾ ਇਹ ਕੇ ਪਾਸੋਂ ਵੀ ਆ ਮੋਟੀ ਜਾਂ ਹੋਗੀ ਮਾਲਕ ਦੀ ਪਹਿਲਣ ਦਾ ਹੀ ਹੈਗਾ 33 34 ਕਿਲੋ ਦੁੱਧ ਚੋਇਆ ਕਹਿੰਦੇ।
ਸੋ ਠੀਕ ਹੈ, ਐਤਕੀ ਆਪਾਂ ਮੰਨ ਕੇ ਚੱਲੀਏ
ਹਾਂ, ਐਵੇਂ ਕਹਿੰਦੇ ਵੀ 40 ਕਿਲੋ ਦੁੱਧ ਚੋਇਆਗਾ। ਐ ਬਾਈ ਬੰਦੇ ਦੇ ਹਿਸਾਬ ਨਾਲ ਗਰਮੀ ਹੈ ਨਾ, ਦੁੱਧ 35 ਕਿਲੋ ਪਲੱਸ ਮੰਨ ਕੇ ਖੁੱਲਾ ਦੇ ਦੇ।
ਬਾਕੀ ਹੁਣ ਮੌਸਮ ਠੰਡਾ ਹੋਣ ਲੱਗ ਗਿਆ, 34 35 ਚੱਲਣ ਵਾਲੀ ਹੈਗੀ ਆ।
35 ਕਿਲੋ ਨਾਰਮਲੀ ਦੁੱਧ ਦੇਣਾ ਬਈ। ਜਿਵੇਂ ਦੀ ਸਟਾਰਟਿੰਗ ਆ ਗਈ ਬੌਲੀ ਤੋਂ ਅੱਜ ਮੰਨ ਗਏ ਵੀ 22 ਕਿਲੋ ਤੋਂ ਸਟਾਰਟਿੰਗ ਹੀ ਹੈ।
ਤੇ ਸੋ ਇੱਕ ਗੱਲ ਹੋਰ ਕਰਦੇ ਆ, ਚਾਹੇ ਵੀਰ ਯੂਪੀ, ਬਿਹਾਰ, ਉੱਤਰਾਖੰਡ ਤੋਂ ਆ ਜੇ, ਕੋਈ ਵੀਰ ਛੋਟੀ ਮੰਨ ਕੇ ਤਾਂ ਆਵੇ ਨਾ।
ਛੋਟੀ ਮੰਨ ਕੇ ਬਈ ਫੁੱਲ ਸਾਈਜ਼ ਹੀ ਆ।
ਤੇ ਕੱਦ ਕਾਠ ਪੂਰਾ ਫੁੱਲ ਆ ਤੇ 13 ਹਲਾ ਜਿੰਨੀ ਲੰਬੀ ਪਈ ਆ, ਲੰਬੀ ਲੰਜੀ ਪੂਰੀ ਰਾਜੀ ਸਮੀ ਬਲੀ ਵੀ ਫੁੱਲ ਬਰੀਡ ਆ ਤੇ ਪਤਲੀ ਚਮੜੀ ਦੇ ਵਿੱਚ। ਤੇ ਮੇਨ ਗੱਲ ਜਿਹੜੇ ਬੱਚਾ ਪਿੱਛੇ ਦੀ ਕੋਈ ਕੀਮਤ ਨਹੀਂ, ਅਨਮੁੱਲਾ ਬੱਚਾ ਤੇ ਜੇਰ ਵਗੈਰਾ ਡਾਨਾ ਜਮਾਈ।
ਬਈ ਪ੍ਰੋਪਰ ਡਨ, ਆਪਣੇ ਕੋਲੇ ਵੀਡੀਓ ਬਣੀ ਵੀ ਹੈ ਸਾਰੀ।
ਤੇ ਜਿਹੜਾ ਇਹ ਲੇਵਾ ਆਪਾਂ ਦੇਖੀ ਜਾਂਦੇ ਆ, ਇਹਨੂੰ ਮੇਰੇ ਹਿਸਾਬ ਨਾਲ ਮਸਟੈਟਿਕ ਦਾ ਤਾਂ ਕੋਈ ਡਰ ਹੀ ਨਹੀਂ,
ਮਸਟੈਟ ਦੀ ਵੀ ਨਹੀਂ ਆਉਂਦੀ ਬਈ, ਐ ਮੰਨ ਕੇ ਚੱਲ ਵੀ ਨਾ ਤੋਂ ਯਾਰ ਲੇਵਾ ਖਰਾਬ ਹੋ ਗਈ ਕਦੀ, ਚਾਹੇ 20 ਸੂਏ ਖਿੱਚ ਲੈ ਬਾਈ, ਚਾਹੇ ਯਾਰ ਏਦਾਂ ਦੀ ਆਰਡਰ ਹੈ ਇਹਨਾਂ ਦਾ।
ਚਾਹੇ 10 ਸੂਏ ਖਿੱਚ ਲਈਏ, ਲੇਵਾ ਫਾੜੀ ਵਾਲਾ ਰੱਖੋ ਤੇ ਕੰਪੈਕਟ ਹਵਾਨਾ ਦੁੱਧ ਵੀ ਪਾ ਆਂਦਾ ਹਨਾ।
ਚਾਹੇ ਲੀਟਰ 2 ਲੀਟਰ ਘੱਟ ਦੇ, ਪਰ ਇਹਦੇ ਲਈ ਨੂੰ ਬਿਮਾਰੀ ਨਹੀਂ ਆਉਂਦੀ
ਧਾਰਾ ਮਾਰ ਦਿਓ ਜੀ ਇਹਦੇ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਹੁਣ ਆਪਾਂ ਧਾਰਾਂ ਇਹਦੀਆਂ ਮਾਰ ਕੇ ਦਿਖਾਉਂਦੇ ਪਏ ਆ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਪਤਾ ਚੋਣ ਦੇਖੋ ਪੂਰਾ ਮੋਟਾ ਸਾਫ ਸੁਥਰਾ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ, ਕੋਈ ਭੂਰ ਸਰਲਾ ਨਹੀਂ ਤੇ ਸੋਹਣਾ ਥਾਣਾ ਹਾਥੀ ਚਵਾਈ ਵਾਲਾ ਜਮਾ। ਸੋ ਦੇਖੋ ਕੋਈ ਭੂਰ ਛਿੱਟਾ ਨਹੀਂ, ਕੋਈ ਹੋਰ ਨਹੀਂ।
ਸੋ ਦੇਖੋ ਚੋਣ ਚਵਾ ਪੂਰਾ ਸਾਫ ਸੁਥਰਾ, ਨਿਆਣਾ ਪਾਓ ਤੇ ਆਰਾਮ ਨਾਲ ਥੱਲੇ ਬਹਿ ਜਾਓ, ਚਾਹੇ ਮਸ਼ੀਨੀ ਚਵਾਈ ਕਰ ਲੈ ਵੀਰੇ, ਦੋਨੋਂ ਟਾਈਪ ਥਣ ਲੱਗਿਆ ਵਾ ਹਨਾ। ਸੋ ਦੇਖੋ ਚੋਣ ਚਵਾ ਬਾ ਠੀਕ ਹੈ, ਤੋਰ ਦੀ ਵੀਰੇ ਬਾਹਰੋਂ ਲੰਬੀ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਚੰਗੀ ਸਾਫ ਸੁਥਰੀ, ਰਾਜੀ ਸਮੀ ਪੜੀ ਵੀ ਬਹੁਤ ਜ਼ਿਆਦਾ ਆ। ਸੋ ਬਿਲਕੁਲ ਚਿੱਟੀ ਆਂਡੇ ਵਰਗੀ ਪਈ ਆ ਤੇ ਕੱਦ ਕਾਠ ਤੇ ਵਜਨ ਵਜੂਦ ਬਹੁਤ ਜ਼ਿਆਦਾ ਆ। ਬੱਚੀ ਪਿੱਛੇ ਆ, ਲੇਵਾ ਦੇਖੋ ਬਿਲਕੁਲ ਕੰਪੈਕਟ ਹਵਾਨਾ, ਪੂਰਾ ਫਾੜੀ ਵਾਲਾ ਹਵਾਨਾ ਹੈਗਾ। ਅੰਦਾਜ਼ਾ ਲਾ ਕੇ ਚੱਲੀਏ ਕਿ 34 35 36 ਤੱਕ।
35 ਤੋਂ ਬਈ ਪਾਰ ਦੁੱਧ ਦਿੰਦਾ ਗਾ, ਠੀਕ ਹੈ ਨਾ ਗੱਲ?
ਠੀਕ ਹੈ, ਚੰਗਾ ਆਪਣਾ।
ਤੁਹਾਡਾ ਪਹਿਲੀ ਗੱਲ ਦਾ ਕਲਰ ਬਹੁਤ ਘੱਟ ਮਿਲਦਾ ਇਦਾਂ ਦਾ।
ਠੀਕ ਹੈ, ਪੂਰੀ ਬਰੀਡ ਤਿਆਰ ਕਰਨ ਵਾਲੀ ਬਰੀਡਿੰਗ ਹੈ ਇਹਦੇ ਵਿੱਚ ਪੂਰੀ ਫੁੱਲ ਜਮਾ, ਤੇ ਘੱਟੋ ਘੱਟ ਪੰਜਵੀਂ ਛੇਵੀਂ ਜਨਰੇਸ਼ਨ ਜਾ ਕੇ ਇਦਾਂ ਦੀ ਬੈੜ ਤਿਆਰ ਹੁੰਦੀ ਹੈ ਜੇ ਆਪਾਂ ਕੰਮ ਕਰਨ ਲੱਗਦੇ ਆ।
ਕਹਿਣ ਨੂੰ ਤਾਂ ਬਈ ਜੇ ਸਿਆਲ ਦੀ ਰੁੱਤ ਹੁੰਦੀ 40 ਤੋਂ ਪਲੱਸ ਦੁੱਧ ਦਿੰਦੀ, ਠੀਕ ਹੈ ਨਾ?
ਠੀਕ ਹੈ,
ਜਿਵੇਂ ਗਰਮੀ ਦਾ ਮੌਸਮ ਹੈ, ਚੱਲ 35 ਕਿਲੋ ਨਾਰਮਲ ਦੁੱਧ ਦਿੰਦਾ।
ਤੇ ਬਾਕੀ ਲੇਵੇ ਦੀ ਪੂਰੀ ਸਾਫ ਸੁਥਰੀ ਹੈ ਨਾ।
ਹਾਂ ਵੀਰਵਾਨ ਕੀ ਜਿਹਨੂੰ ਬਈ ਆਪਾਂ ਨੂੰ ਬੇਬੰਦਾ ਫਾਲਤੂ ਫੋਨ ਨਾ ਲਾਵੇ, ਠੀਕ ਹੈ ਨਾ ਗੱਲ?
ਠੀਕ ਹੈ, ਕਿਉਂਕਿ ਭਾਅ ਲਾ ਕੇ ਲਿਆਂਦੀ ਵੇ ਵੀ ਹਨਾ।
ਭਕਾਈ ਮਾਰਨ ਵਾਲਾ ਆਪਾਂ ਨੂੰ ਬੰਦਾ ਲਾ ਜਿਹਨੇ ਬਈ ਲੈਣੀ ਹੈਗੀ, ਠੀਕ ਹੈ ਨਾ ਗੱਲ, ਉਹੀ ਮੱਥਾ ਲਾਵੇ, ਨਹੀਂ ਐਵੇਂ ਆਰਾ ਟਾਈਮ ਵੀ ਨਾ ਖਰਾਬ ਕਰੇ ਨਾ ਆਪਣਾ ਕਰੇ।
ਠੀਕ ਹੈ, ਜਾਇਜ਼ ਗੱਲ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।